ਬੀਤੇ ਦਿਨ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਵਿੱਚ ਹੋਏ ਇੱਕ ਨੌਜਵਾਨ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਆਰੋਪੀ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਨਿਹੰਗ ਸਿੰਘ ਅਤੇ ਮ੍ਰਿਤਕ ਵਿੱਚ ਕਈ ਵਾਰ ਲੜਾਈਆਂ ਹੋਈਆਂ ਸਨ, ਕਿਉਂਕਿ ਕੱਦ ਵਿੱਚ ਛੋਟਾ ਹੋਣ ਕਰਕੇ ਆਰੋਪੀ ਨਿਹੰਗ ਸਿੰਘ ਮ੍ਰਿਤਕ ਨੌਜਵਾਨ ਦਾ ਅਕਸਰ ਮਜ਼ਾਕ ਬਣਾਉਂਦਾ ਸੀ, ਜਿਸ ਦੇ ਚਲਦਿਆਂ ਹੁਣ ਇੱਕ ਵਾਰ ਫਿਰ ਦੋਨਾਂ ਵਿੱਚ ਲੜਾਈ ਹੋ ਗਈ, ਜਿਸ ਦੌਰਾਨ ਨਿਹੰਗ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਮਲਕੀਤ ਸਿੰਘ ਨਾਂ ਦਾ ਅ, ਨੌਜਵਾਨ ਸੀ, ਥੋੜਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ। ਉੱਥੇ ਮੌਕੇ ਤੇ ਗਏ ਸੀ, ਮੈਂ ਐਸਐਚਓ ਸਮੇਤ ਆਪਣੀ ਪਾਰਟੀ ਉੱਥੇ ਮੌਕੇ ਤੇ ਗਏ ਹਾਂ। ਉੱਥੇ ਜਾ ਕੇ ਜੋ ਵੇਅਰ ਅਬਾਊਟਸ ਪਤਾ ਲੱਗੇ ਤੇ ਉਹਦੇ ਲਾਗੇ ਪਿੱਛੇ ਹੀ ਪਿਛਵਾੜੇ ਬੰਨੇ ਇੱਕ ਨਿਹੰਗ ਸਿੰਘ ਮਿੰਦੇ ਬੈਠਦਾ, ਉਸ ਦਾ ਆਪਣਾ ਰੈਜ਼ੀਡੈਂਸ ਹੈ ਸੁਖਦੇਵ ਸਿੰਘ। ਉਹ ਤਹਿਕੀਕਾਤ ਤੋਂ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ, ਪਰ ਉਹ ਉੱਥੋਂ ਫਰਾਰ ਹੋ ਗਿਆ ਸੀਗਾ।
ਕੀ ਮਸਲਾ ਕੀ ਸੀ ਸਰ?
ਪਰ ਅਸੀਂ ਆਪਣੇ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ, ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਇਨ ਟਵੈਲਵ ਆਵਰਸ ਉਹਨੂੰ ਅਸੀਂ ਅਰੈਸਟ ਕਰ ਲਿਆ।
ਸਰ, ਅਰੈਸਟ ਕਿੱਥੋਂ ਕੀਤਾ?
ਉਸੇ ਇਲਾਕੇ 'ਚੋਂ ਕੀਤਾ ਉਹਨੂੰ।
ਸਰ, ਇਹ ਮਾਮਲਾ ਕੀ ਸੀ? ਉਹਨੇ ਮਰਡਰ ਕਿਉਂ ਕੀਤਾ? ਥੋੜਾ ਜਿਹਾ ਮਨਸ਼ਾ ਕੀ ਸੀ ਇਹਦੇ ਪਿੱਛੇ?
ਇਹਦੀ ਜਿਹੜਾ ਮਲਕੀਤ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹ ਥੋੜ੍ਹਾ ਜਿਹਾ ਨਿਹੰਗ ਸਿੰਘ ਨੇ ਆਪਣੀ ਪੁੱਛਗਿੱਛ 'ਚ, ਮੁੱਢਲੀ ਪੁੱਛਗਿੱਛ ਦੱਸਿਆ ਕਿ ਮੈਨੂੰ ਗਾਲਾਂ ਗੂਲਾਂ ਕੱਢਦਾ ਹੁੰਦਾ ਸੀਗਾ।
ਸਰ, ਇਹਨਾਂ ਦੀ ਕੋਈ ਰੰਜਿਸ਼ ਜਿਹੜਾ ਗਾਲਾਂ ਕੱਢਦਾ ਸੀ?
ਨਹੀਂ, ਉਹਦੀ ਮਲਕੀਤ ਸਿੰਘ ਦੀ ਥੋੜ੍ਹੀ ਹਾਈਟ ਘੱਟ ਸੀਗੀ, ਬੌਣਾ ਟਾਈਪ ਸੀਗਾ।
ਹਾਂਜੀ।
ਇਹਨੇ ਕਿਤੇ ਉਹਨੂੰ ਕੁਛ ਛੇੜਦਾ ਸੀਗਾ, ਉਹ ਇਹਨੂੰ ਗਾਲਾਂ ਗਾ ਉਹਦੇ ਰੱਖ ਕਰਕੇ ਇਹਨਾਂ ਦਾ ਅੱਗੇ ਵੀ ਦੋ ਤਿੰਨ ਵਾਰੀ ਝਗੜਾ ਹੋਇਆ ਸੀਗਾ।
ਸਰ, ਮਾਰਨ ਲੱਗੇ ਕੋਈ ਹਥਿਆਰ ਦੀ ਵੀ ਵਰਤੋਂ ਕੀਤੀ ਸੀ?
ਨਹੀਂ ਨਹੀਂ, ਉਹ ਘਸੁੰਨ ਮੁੱਕੀ ਜੀ ਕੋਈ ਅ, ਸੱਟ ਪੇਟ ਵਗੈਰਾ ਲੱਗ ਗਈ ਉਹਨੂੰ। ਬਾਕੀ ਮੈਡੀਕਲ ਰਿਪੋਰਟ ਆਏਗੀ, ਜ਼ਿਆਦਾ ਉਸ ਤੋਂ ਪਤਾ ਲੱਗ ਜਾਊ।
ਮੇਜਰ ਇੰਜਰੀ ਆਈ?
ਸਰ, ਕੁਝ ਕੁਝ ਦਿਨ ਤੋਂ ਵੇਖਣ ਤੇ ਆ ਰਿਹਾ ਨਿਹੰਗ ਸਿੰਘਾਂ ਦੀ ਜ਼ਿਆਦਾ ਗੁੰਡਾਗਰਦੀ ਦੇਖਣ ਨੂੰ ਮਿਲਦੀ ਹੈ ਕੋਈ ਨਾ ਕੋਈ।
ਕਿਤੇ ਨਾ ਕਿਤੇ ਇਹੋ ਜਿਹੇ ਇੰਸੀਡੈਂਟ ਨਜ਼ਰ ਆ ਰਿਹਾ ਜਿਸ ਤਰ੍ਹਾਂ ਕਿ ਕੋਈ ਦੁਕਾਨਦਾਰਾਂ ਨੂੰ ਥ੍ਰੈਟ ਕਰਦੇ ਹੋਏ ਨਜ਼ਰ ਆ ਰਹੇ ਨੇ।
ਇਹ ਸਭ ਆਪਣੇ ਡਿਸਟ੍ਰਿਕਟ 'ਚ ਤੇ ਪਹਿਲਾਂ ਹੀ ਹੈ।
ਜੀ ਸਰ, ਕਿੱਥੋਂ ਤੱਕ ਜਾਇਜ਼ ਹੈ ਵੀ ਇਸ ਤਰ੍ਹਾਂ ਗਾਲੀ ਗਲੋਚ ਦੇ ਦੌਰਾਨ ਇੱਕ ਬੰਦੇ ਦਾ ਕਤਲ ਕਰ ਦੇਣਾ, ਕਿੰਨਾ ਕੁ ਤੁਸੀਂ ਵਾਜਬ ਸਮਝਦੇ ਹੋ?
ਨਹੀਂ, ਹੁਣ ਇਹ ਪਤਾ ਨਹੀਂ ਹੁਣ ਉਹਦੀ ਸੋਚ ਦੇ ਉੱਤੇ ਕੀ ਡਿਪੈਂਡ ਹੈ, ਉਹਦੀ ਆਪਣੇ ਦਿਮਾਗ ਦੇ ਵਿੱਚ ਕੀ ਸੀਗਾ।
ਮੈਂਟਲੀ ਸਰ ਠੀਕ ਹੈ ਉਹ?
ਬਿਲਕੁਲ ਬਿਲਕੁਲ ਠੀਕ ਹੈ।
ਅਮ, ਕੋਈ ਅਪਸੈਟ ਤਾਂ ਨਹੀਂ ਹੈ ਮੈਂਟਲੀ?
ਨੋ ਨੋ ਨੋ, ਬਿਲਕੁਲ ਠੀਕ ਹੈ।
ਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ, ਕੀ ਇਹਦੇ ਤੇ ਹੁਣ ਐਕਸ਼ਨ, ਕੀ ਇਹਦੇ ਤੇ ਪਰਚਾ ਮਾਮਲਾ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਇਹ ਅਸੀਂ ਆਪਣਾ ਕੱਲ੍ਹ ਹੀ ਮਰਡਰ ਦਾ ਪਰਚਾ ਜਿਹੜਾ ਇੱਕ ਸੌ ਤਿੰਨ ਬੀ ਐਨ ਐਸ ਨਵੀਂ ਜਿਹੜੀਆਂ ਸੈਕਸ਼ਨਸ ਨੇ ਉਹਨਾਂ ਦੇ ਤਹਿਤ ਮੁਕੱਦਮਾ ਦਰਜ ਕਰਤਾ ਸੀ। ਵਿਦਇਨ ਟਵੈਲਵ ਆਵਰਸ ਇਹਨੂੰ ਅਰੈਸਟ ਕਰ ਲਿਆ।
ਸਰ, ਜਿਹੜਾ ਨਿਹੰਗ ਸਿੰਘ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਵਗੈਰਾ ਹੈਗਾ ਕੋਈ?
ਨਹੀਂ ਨਹੀਂ, ਪਹਿਲਾਂ ਨਹੀਂ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero.
Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।